ਦਲਜੀਤ ਸਿੰਘ ਜੀ, UK ਦੀ ਨਵੀਂ ਬਣੀ ਸਰਕਾਰ ਵੱਲੋਂ ਕਾਫੀ ਸਖਤ ਅਤੇ ਕਰੜੇ ਫੈਸਲੇ ਲਿੱਤੇ ਗਏ ਨੇ। UK ਦੇ ਪ੍ਰਾਈਮ ਮਿਨਿਸਟਰ ਵੱਲੋਂ ਇਸ ਵਕਤ ਟਰੰਪ ਨਾਲੋਂ ਵੀ ਜ਼ਿਆਦਾ ਸਖਤੀ UK ਵਿੱਚ ਲਾਗੂ ਕਰ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਜੋ UK ਦੇ ਪ੍ਰਾਈਮ ਮਿਨਿਸਟਰ ਵੱਲੋਂ ਪੋਸਟ ਵੀ ਪਾਈ ਗਈ ਹੈ, ਉਹਨਾਂ ਨੇ ਸਿੱਧਾ ਕਹਿ ਲਓ ਕਿ ਇਹ ਵਾਰਨਿੰਗ ਇੱਕ ਤਰੀਕੇ ਦਿੱਤੀ ਹੈ ਕਿ ਸਾਡੇ ਵੱਲੋਂ 40% ਰੇਡ ਵਧਾ ਦਿੱਤੀ ਗਈਆਂ ਨੇ, ਜੋ ਇਲੀਗਲੀ ਕੰਮ ਕਰ ਰਹੇ ਨੇ, ਇਲੀਗਲੀ UK ਵਿੱਚ ਰਹਿ ਰਹੇ ਨੇ। ਉਹਨਾਂ ਨੇ ਕਿਹਾ ਸੀ, ਪੋਸਟ ਵਿੱਚ ਕਿਹਾ ਕਿ ਅਸੀਂ ਇੱਥੇ ਰੁਕਣ ਵਾਲੇ ਨਹੀਂ ਹਾਂ, ਕਾਫੀ ਵੱਡੇ ਕਦਮ ਚੁੱਕੇ ਜਾਣਗੇ। ਕਿਵੇਂ ਦੇਖਦੇ ਹੋ ਜੋ ਇਸ ਵਕਤ UK ਵਿੱਚ ਕਾਫੀ ਜ਼ਿਆਦਾ ਰੇਡ ਸਖਤਾਈਆਂ ਵਧਾਈਆਂ ਗਈਆਂ ਨੇ, ਜੋ ਇਲੀਗਲੀ ਉੱਥੇ ਰਹਿ ਰਹੇ ਨੇ ਉਹਨਾਂ ਬਾਰੇ ਜੀ?
ਜੀ ਬਿਲਕੁਲ ਬਿਲਕੁਲ। ਨਵੀਂ ਬਣੀ ਸਰਕਾਰ, ਹਾਲਾਂਕਿ ਪਿਛਲੇ ਸਾਲ ਉਹਨਾਂ ਨੂੰ ਤਕਰੀਬਨ 7-8 ਮਹੀਨੇ ਹੋ ਗਏ ਆ ਕੀਰ ਸਟਾਰਮਰ ਹੋਰੀ ਪ੍ਰਧਾਨ ਮੰਤਰੀ ਬਣੇ, ਤੇ ਇਹਨਾਂ ਦਾ ਮੁੱਖ ਏਜੰਡਾ ਇਹੀ ਸੀ ਕਿ ਇਮੀਗ੍ਰੇਸ਼ਨ ਨੂੰ ਕੰਟਰੋਲ ਕੀਤਾ ਜਾਵੇਗਾ। ਜਿਵੇਂ ਕਿ ਤੁਹਾਨੂੰ ਯਾਦ ਹੋਣਾ ਕਿ ਰਿਸ਼ੀ ਸੁਨਕ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤਾਂ ਉਹਨਾਂ ਨੇ ਇੱਕ ਪਾਲਿਸੀ ਤਿਆਰ ਕੀਤੀ ਸੀ ਜਿਸ ਦਾ ਨਾਂ ਸੀ ਰਵਾਂਡਾ ਪਾਲਿਸੀ, ਯਾਨੀ ਕਿ ਅਜ਼ਾਈਲਮ ਸੀਕਰਸ ਨੂੰ ਅਸੀਂ ਰਵਾਂਡਾ ਦੇ ਵਿੱਚ ਰੱਖਾਂਗੇ ਜਿੰਨੀ ਦੇਰ ਉਹਨਾਂ ਦਾ ਕੇਸ ਇੱਕ ਪਾਸੇ ਨਹੀਂ ਲੱਗ ਜਾਂਦਾ, ਪਾਸ ਨਹੀਂ ਹੋ ਜਾਂਦਾ ਜਾਂ ਫੇਲ ਨਹੀਂ ਹੋ ਜਾਂਦਾ। ਸੋ ਉਹ ਤਾਂ ਜਿਹੜੀ ਰਵਾਂਡਾ ਪਾਲਿਸੀ ਸੀ ਕੀਰ ਸਟਾਰਮਰ ਹੋਰਾਂ ਨੇ ਆ ਕੇ ਖਤਮ ਕਰ ਦਿੱਤੀ, ਪਰ ਇਹਨਾਂ ਨੇ ਨਵੀਆਂ ਪਾਲਿਸੀਆਂ, ਕਾਨੂੰਨਾਂ ਦੇ ਵਿੱਚ ਸਖਤਾਈ, ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਸਖਤਾਈ ਜਿਹੜੀ ਹੈ ਉਹ ਲਗਾਤਾਰ ਕਰਨੀ ਜਾਰੀ ਰੱਖੀ ਹੋਈ ਹੈ। ਜਿਵੇਂ ਕਿ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ 24 ਜੀ ਸਨ 2024 ਦੀ ਜਨਵਰੀ ਦੇ ਵਿੱਚ ਸਪਾਊਸ ਵੀਜ਼ਾ ਬੰਦ ਕਰ ਦਿੱਤਾ ਗਿਆ ਸੀ। ਜਿਵੇਂ ਕਿ ਕੋਈ ਸਟੂਡੈਂਟ ਪੜ੍ਹਨ ਆ ਰਿਹਾ ਤੇ ਉਹਦੇ ਨਾਲ ਸਪਾਊਸ ਨਹੀਂ ਆ ਸਕਦਾ, ਉਹਦੇ ਬੱਚੇ ਨਹੀਂ ਆ ਸਕਦੇ, ਉਹ ਇਕੱਲਾ ਪੜ੍ਹਨ ਆਏਗਾ ਜਾਂ ਇਕੱਲੀ ਪੜ੍ਹਨ ਆਏਗੀ। ਸੋ ਇਹ ਤਬਦੀਲੀ ਉਸ ਵੇਲੇ ਆਈ ਸੀ, ਪਰ ਆ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਹੋਰ ਤਬਦੀਲੀਆਂ ਬਹੁਤ ਆਈਆਂ, ਜਿਵੇਂ ਕਿ ਪਾਕਿਸਤਾਨ ਤੋਂ ਸਟੂਡੈਂਟ ਲੈਣੇ ਬੰਦ ਕਰ ਦਿੱਤੇ ਗਏ ਆ। ਉਹਨਾਂ ਦੇ ਨਾਲ ਇੱਕ ਦੋ ਹੋਰ ਮੁਲਕ ਨੇ, ਸ਼੍ਰੀਲੰਕਾ ਹੋ ਗਿਆ ਜਾਂ ਇੱਕ ਅੱਧਾ ਹੋਰ ਅਰਬ ਮੁਲਕ ਹੈਗਾ, ਸੋ ਉਹਦਾ ਨਾਮ ਮੈਂ ਵਿਸਰ ਗਿਆ। ਸੋ ਇਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਮੁਲਕਾਂ ਤੋਂ ਸਟੂਡੈਂਟ ਨਹੀਂ ਲੈਣੇ। ਉਹਦਾ ਕਾਰਨ ਇਹ ਦੱਸਿਆ ਵੀ ਇਹ ਆ ਕੇ ਪੜ੍ਹਾਈ ਪੂਰੀ ਕਰਦੇ ਨੇ ਜਾਂ ਫਿਰ ਨਹੀਂ ਕਰਦੇ, ਪਰ ਅਜ਼ਾਈਲਮ ਦਾ ਕੇਸ ਆ ਕੇ ਜ਼ਰੂਰ ਅਪਲਾਈ ਕਰ ਦਿੰਦੇ ਆ। ਜਿੰਨੇ ਵੀ ਸਟੂਡੈਂਟ ਵੀਜ਼ਿਆਂ ਦੇ ਉੱਤੇ ਲੋਕ ਆਉਂਦੇ ਨੇ ਉਹ ਆ ਕੇ ਅਜ਼ਾਈਲਮ ਜਿਹੜੀ ਹੈ ਅਪਲਾਈ ਕਰ ਦਿੰਦੇ ਆ, ਤੇ ਅਜ਼ਾਈਲਮ ਦਾ ਜਿਹੜਾ ਖਰਚਾ ਹੈਗਾ ਉਹ ਬਹੁਤ ਵੱਡੇ ਪੱਧਰ ਦੇ ਉੱਤੇ UK government ਨੂੰ ਪੈਂਦਾ, ਕਿਉਂਕਿ ਇੱਥੇ ਮਹਿੰਗੇ ਹੋਟਲਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ, ਉਹਨਾਂ ਨੂੰ ਮੰਥਲੀ ਭੱਤਾ ਦਿੱਤਾ ਜਾਂਦਾ, ਫੋਨ ਰੀਚਾਰਜ ਕੀਤੇ ਜਾਂਦੇ ਵਗੈਰਾ ਵਗੈਰਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਤੋਂ ਸਟੂਡੈਂਟ ਨਹੀਂ ਲੈਣੇ। ਹੁਣ ਜਿਹੜੀ ਨਵੀਂ ਪੋਸਟ ਦੀ ਤੁਸੀਂ ਗੱਲ ਕਰ ਰਹੇ ਹੋ, ਫੇਸਬੁੱਕ ਦੇ ਉੱਤੇ ਅਤੇ ਟਵਿੱਟਰ ਦੇ ਉੱਤੇ ਜਿਹੜੇ ਕੀਰ ਸਟਾਰਮਰ ਨੇ ਉਹਨਾਂ ਨੇ ਇਹ ਪੋਸਟ ਕੀਤਾ ਕਿ ਅਸੀਂ ਜਿਹੜੀਆਂ ਇਲੀਗਲ ਇਮੀਗ੍ਰੈਂਟਸ ਜਿਹੜੇ UK ਦੇ ਵਿੱਚ ਕੰਮ ਕਰ ਰਹੇ ਨੇ ਅਤੇ ਜਿਹੜੇ ਉਹ EMPLOYEE ਜਿਹੜੇ ਇਲੀਗਲ ਵਰਕਰਾਂ ਦੇ ਕੋਲੋਂ ਕੰਮ ਕਰਵਾ ਰਹੇ ਨੇ, ਅਸੀਂ ਉਹ ਸਾਰਿਆਂ ਦੇ ਉੱਤੇ ਰੇਡਾਂ ਕਰਨ ਦੇ ਲਈ ਤਿਆਰ ਹਾਂ। ਸਾਡੀ ਪੁਲਿਸ ਨੇ, ਸਾਡੇ ਜਿਹੜੀ ਹੋਰ ਜਿਹੜੇ ਆਪਣੇ ਏਜੰਸੀਜ਼ ਹੈਗੀਆਂ ਨੇ, ਕਿਉਂਕਿ ਹਾਇਰ ਵੀ ਕਰ ਲੈਂਦੇ ਹੁੰਦੇ ਆ, ਪ੍ਰਾਈਵੇਟ ਵੀ ਏਜੰਸੀਆਂ ਹਾਇਰ ਕਰ ਲੈਂਦੇ ਆ ਜਦੋਂ ਇਹਨਾਂ ਨੇ ਇਮੀਗ੍ਰੇਸ਼ਨ ਦੀਆਂ ਰੇਡਾਂ ਕਰਨੀਆਂ ਹੁੰਦੀਆਂ, ਤਾਂ ਉਹ ਕਹਿੰਦੇ ਅਸੀਂ 40% ਤੱਕ ਜਿਹੜੀ ਆ ਵਧਾ ਦਿੱਤੀ ਹੈ ਰੇਡ।
ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਇਸ ਤੋਂ ਵੀ ਜ਼ਿਆਦਾ ਅੱਗੇ ਜਾਵਾਂਗੇ ਤੇ ਤੁਹਾਨੂੰ ਕੋਈ ਰਾਈਟ ਨਹੀਂ ਹੈਗਾ ਜੇਕਰ ਤੁਸੀਂ ਇਲੀਗਲ ਹੋ UK ਦੇ ਵਿੱਚ ਰਹਿਣ ਦਾ। ਤੇ ਇੱਥੋਂ ਤੱਕ ਕਿ ਦੇਖਿਆ ਵੀ ਗਿਆ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਲਗਭਗ ਸਾਰੇ ਸ਼ਹਿਰਾਂ ਦੇ ਮੁੱਖ-ਮੁੱਖ ਜਿਹੜੇ ਸਥਾਨ ਹੁੰਦੇ ਨੇ, ਜਿਵੇਂ ਸਟੇਸ਼ਨ ਹੋ ਗਏ, ਸੈਂਟਰ ਹੋ ਗਏ, ਸੋ ਉੱਥੇ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ ਆਮ ਨਜ਼ਰ ਆ ਰਹੀਆਂ, ਲੋਕਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇੱਕ ਪੁਰਾਣੀ ਖਬਰ ਦੇ ਮੁਤਾਬਕ, ਇਹ ਖਬਰ ਜਿਹੜੀ ਹੈ ਜੇ ਮੈਂ ਗਲਤ ਨਹੀਂ ਤਾਂ ਜਨਵਰੀ ਫਰਵਰੀ ਦੇ ਆਸ-ਪਾਸ ਦੀ ਹੈਗੀ ਹੈ, ਜਦੋਂ ਇਸ ਸਰਕਾਰ ਨੇ ਜਿਹੜੀ ਇੱਕ ਪਬਲਿਕ ਕਰਤੀ ਸੀ ਪੋਸਟ ਕਿ ਅਸੀਂ ਜਦੋਂ ਤੋਂ ਆਏ ਹਾਂ ਜੁਲਾਈ ਤੋਂ, ਪਿਛਲੇ ਸਾਲ ਦੀ ਜੁਲਾਈ ਤੋਂ ਜਦੋਂ ਤੋਂ ਅਸੀਂ ਆਏ ਹਾਂ, ਅਸੀਂ 19,000 ਇਲੀਗਲ ਇਮੀਗ੍ਰੈਂਟਸ ਜਿਹੜਾ ਹੈਗਾ ਉਹਨੂੰ ਡਿਪੋਰਟ ਕਰ ਚੁੱਕੇ ਹਾਂ। ਤੇ ਹੁਣ ਇਹ ਨਵੀਂ ਜਿਹੜੀ ਇੱਕ ਆਪਾਂ ਕਹੀਏ ਵੀ ਲਿਸਟ ਬਹੁਤ ਜਲਦੀ ਆਉਣ ਦੀ ਤਿਆਰੀ ਦੇ ਵਿੱਚ ਹੈਗੀ ਆ। ਸੋ ਇੰਗਲੈਂਡ ਕਿਤੇ ਨਾ ਕਿਤੇ ਅਮਰੀਕਾ ਦੀ ਤਰਜ਼ ਦੇ ਉੱਤੇ ਜਦੋਂ ਡੋਨਲਡ ਟਰੰਪ ਨੇ ਭਰ ਭਰ ਕੇ ਜਹਾਜ਼ ਭੇਜਣੇ ਸ਼ੁਰੂ ਕੀਤੇ, ਤਾਂ ਮੈਨੂੰ ਲੱਗਦਾ ਵੀ ਉਹੀ ਚੀਜ਼ ਜਦੋਂ ਆਪਾਂ ਫਾਈਵ ਆਈਜ਼ ਜਾਂ ਇੱਕੋ ਜਿਹੀਆਂ ਪਾਲਿਸੀਆਂ ਦੀ ਗੱਲ ਕਰਦੇ ਹੁੰਨੇ ਆ, ਸੋ ਇਹਨਾਂ ਨੇ ਵੀ ਉਹ ਕੰਮ ਜਿਹੜਾ ਹੈਗਾ ਸ਼ੁਰੂ ਕੀਤਾ ਹੋਇਆ ਕਿ ਅਸੀਂ ਇਲੀਗਲ ਜਿਹੜੇ ਲੋਕ ਨੇ ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢਣਾ ਹੈ। ਇਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਵੀ ਬੇਸ਼ੱਕ ਆਓ ਜੀ, ਸਦਕੇ ਆਓ, ਪਰ ਤੁਸੀਂ ਆਓ ਸਿੱਧੇ ਰਸਤੇ, ਜਿਹੜੇ ਡੌਂਕੀਆਂ ਰਾਹੀਂ, ਸ਼ਿਪਾਂ ਰਾਹੀਂ, ਬੋਟਸ ਰਾਹੀਂ ਜਿਹੜੇ ਲੋਕ ਆਉਂਦੇ ਨੇ ਤੇ ਉਹਨਾਂ ਦੇ ਲਈ ਕਹਿੰਦੇ ਆ ਵੀ ਇੰਗਲੈਂਡ ਦੇ ਦਰਵਾਜ਼ੇ ਅਸੀਂ ਬਿਲਕੁਲ ਬੰਦ ਕਰ ਦੇਣੇ ਆ। ਤੁਹਾਨੂੰ ਪਤਾ ਹੈ ਕਿ ਅਸੀਂ ਅਕਸਰ ਆਪਣੀਆਂ ਵੀਡੀਓਜ਼ ਦੇ ਵਿੱਚ ਗੱਲ ਕਰਦੇ ਰਹਿੰਦੇ ਹਾਂ ਕਿ ਫਰਾਂਸ ਵਾਲੇ ਪਾਸਿਓਂ ਜਿਹੜਾ ਇੱਕ ਕੁਛ ਟੋਟਾ 16 ਕੁ ਕਿਲੋਮੀਟਰ ਦਾ ਸਮੁੰਦਰੀ ਟੋਟਾ ਹੈਗਾ, ਉਹਦੇ ਰਾਹੀਂ ਬਹੁਤ ਸਾਰੇ ਲੋਕ ਜਿਹੜੇ ਨੇ, ਜਿਹਨੂੰ ਇੰਗਲਿਸ਼ ਚੈਨਲ ਕਿਹਾ ਜਾਂਦਾ, ਬੋਟਾਂ ਰਾਹੀਂ ਇੰਗਲੈਂਡ ਦੇ ਵਿੱਚ ਦਾਖਲ ਹੁੰਦੇ ਆ ਤੇ ਆਉਂਦਿਆਂ ਹੀ ਅਜ਼ਾਇਲਮ ਜਿਹੜੀ ਆ ਉਹ ਅਪਲਾਈ ਕਰ ਦਿੰਦੇ ਨੇ। ਸੋ ਇਸ ਕਰਕੇ ਇੱਕ ਉਹ ਬੜਾ ਵੱਡਾ ਆਪਾਂ ਕਹੀਏ ਵੀ ਇਹਨਾਂ ਵਾਸਤੇ ਇੱਕ ਬਣਿਆ ਹੋਇਆ ਵੀ ਇਹ ਸਭ ਤੋਂ ਵੱਡੀ ਸਾਡੀ ਪ੍ਰੋਬਲਮ ਹੈ। ਜਿਹੜੀ ਸਰਕਾਰ ਆਉਂਦੀ ਹੈ ਨਾ, ਬੋਟਾਂ ਰਾਹੀਂ ਜਿਹੜੇ ਫਰਾਂਸ ਤੋਂ ਆਉਂਦੇ ਆ ਉਹਨਾਂ ਦੀ ਗੱਲ ਅਕਸਰ ਕਰਦੇ ਰਹਿੰਦੇ ਆ। ਸੋ ਇਹੀ ਗੱਲ ਇਹ ਸਰਕਾਰ ਕਰ ਰਹੀ ਹੈ ਕਿ ਉਹ ਵੀ ਸਾਡੇ ਲਈ ਜਿਹੜੀ ਆ ਬੜੀ ਵੱਡੀ ਪ੍ਰੋਬਲਮ ਹੈ। ਤੇ ਜਿਹੜੇ ਦੇਸ਼ ਦੇ ਅੰਦਰ ਇਲੀਗਲ ਇਮੀਗ੍ਰੈਂਟਸ ਜਿਹੜੇ ਆਏ, ਜਿਹੜੇ ਸਟੂਡੈਂਟ ਆਏ, ਚਾਹੇ ਕਿਸੇ ਹੋਰ ਵਿਜ਼ਟਰ ਵੀਜ਼ੇ ਤੇ ਆਏ, ਉਹ ਵਾਪਸ ਹੀ ਨਹੀਂ ਗਏ ਤੇ ਉਹ ਇਲੀਗਲੀ ਕੰਮ ਕਰ ਰਹੇ ਨੇ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਹੁਣ ਫੜਨਾ ਸ਼ੁਰੂ ਕਰ ਦਿੱਤਾ ਤੇ ਅਸੀਂ ਡਿਪੋਰਟ ਵੀ ਕਰਨਾ ਸ਼ੁਰੂ ਕਰ ਦਿੱਤਾ। ਸੋ ਇੱਕ ਅਲਾਰਮਿੰਗ ਹੈਗੀ ਹੈ ਇਹ ਸਿਚੁਏਸ਼ਨ ਉਹਨਾਂ ਵਾਸਤੇ ਜਿਹੜੇ ਬਿਨਾਂ ਪੇਪਰਾਂ ਤੋਂ ਇਹਨਾਂ ਮੁਲਕਾਂ 'ਚ ਰਹਿ ਰਹੇ ਆ, ਵੀ ਸਾਵਧਾਨ। ਆਪਾਂ ਤੇ ਇਹੀ ਕਵਾਂਗੇ ਵੀ ਹਰ ਕੋਈ ਘਰੋਂ ਕਮਾਈ ਕਰਨ ਆਇਆ ਹੋਇਆ ਤੇ ਆਪਣੀ ਸਾਵਧਾਨੀ ਦੇ ਨਾਲ ਜਿੱਥੇ ਜਿੱਥੇ ਰਹਿ ਰਹੇ ਹੋ ਬੜੇ ਤਰੀਕੇ ਦੇ ਨਾਲ ਰਹਿਣਾ ਤੁਸੀਂ ਸ਼ੁਰੂ ਕਰੋ, ਤਾਂ ਕਿ ਤੁਸੀਂ ਇਹਨਾਂ ਸਰਕਾਰਾਂ ਦੀ ਜਾਂ ਫਿਰ ਜਿਹੜੀ ਜਾਂਚ ਏਜੰਸੀਆਂ ਨੇ ਉਹਨਾਂ ਦੀ ਅੱਖ ਦੇ ਵਿੱਚ ਤੁਸੀਂ ਨਾ ਆਓ, ਆਪਣੇ ਤਰੀਕੇ ਦੇ ਨਾਲ ਰਹਿ ਕੇ ਤੇ ਆਪਣਾ ਜੀਵਨ ਬਸਰ ਤੁਸੀਂ ਕਰ ਸਕਦੇ ਹੋ। ਅਦਰਵਾਈਜ਼ ਜ਼ਿਆਦਾ ਜਿਹੜੀ ਆਪਾਂ ਕਹੀਏ ਧੂਮ ਧੜਾਕਾ ਕਰਨਾ, ਭੰਗੜੇ ਪਾਉਣੇ, ਬਾਹਰ ਚੀਕਾਂ ਮਾਰਨੀਆਂ ਜਾਂ ਫਿਰ ਹੋਰ ਜੋ ਜੋ ਵੀ ਹੈ ਆਪਾਂ ਦੇਖਦੇ ਹਾਂ ਆਮ ਹੁੰਦਾ, ਸੋ ਉਹ ਕਰਨ ਤੋਂ ਜਿਹੜਾ ਹੈਗਾ ਗੁਰੇਜ਼ ਕੀਤਾ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਸਥਿਤੀ ਦਾ ਤੁਹਾਨੂੰ ਸਾਹਮਣਾ ਨਾ ਕਰਨਾ ਪਵੇ ਜੀ।
ਦਲਜੀਤ ਸਿੰਘ ਜੀ, ਹਾਂ, ਕਾਫੀ ਵੱਡੀ ਮੁਸੀਬਤ ਨਹੀਂ ਖੜੀ ਹੋ ਜਾਵੇਗੀ ਇਸ ਤਰੀਕੇ ਨਾਲ? ਜਿਵੇਂ ਦੇਖਿਆ ਜਾਵੇ ਤਾਂ ਲੋਕ ਇੰਨਾ ਪੈਸਾ ਲਾ ਕੇ ਜਾ ਰਹੇ ਨੇ, ਫਿਰ ਇੱਕਦਮ ਸਰਕਾਰ ਦੀਆਂ ਪਾਲਿਸੀਆਂ ਐਵੇਂ ਦੀਆਂ ਹੋ ਗਈਆਂ ਨੇ। ਤੇ ਜਿਵੇਂ ਕਿ ਪਹਿਲਾਂ ਆਹ punjab ਦੇ ਵਿੱਚ ਫਿਲਮਾਂ ਵੀ ਬਣ ਚੁੱਕੀਆਂ ਨੇ ਜਿਹਨਾਂ ਦੇ ਉੱਤੇ ਲੋਕ ਦੇਖਦੇ ਵੀ, ਦੇਖਿਆ ਵੀ ਹੁਣ ਲੋਕਾਂ ਨੇ, ਪਰ ਇੱਕਦਮ ਹੀ ਹੁਣ ਇਹ ਜਿਹੜੇ ਸਾਹਮਣੇ ਆ ਜਾਣੀ ਅਮਰੀਕਾ ਤੋਂ ਬਾਅਦ ਹੁਣ UK ਵੀ ਉਸੇ ਰਾਹ ਤੇ ਤੁਰ ਚੁੱਕੇ ਆ ਜੋ ਅਮਰੀਕਾ ਸੀਗਾ। ਇੱਕਦਮ ਮਹਿੰਗਾਈਆਂ ਇੰਨੀਆਂ ਨੇ, ਖਰਚੇ ਕਰਨੇ ਔਖੇ, ਇੰਨੇ ਪੈਸੇ ਲਾ ਕੇ ਗਏ ਹੋਏ ਨੇ, ਪਿੱਛੇ punjab 'ਚ ਉਹਨਾਂ ਕੁਛ ਬਚਣਾ ਨਹੀਂ ਹੈਗਾ।
ਤੇ ਉਹ ਹੁਣ ਲੋਕਾਂ ਤੁਹਾਨੂੰ ਲੱਗਦਾ ਨਹੀਂ ਉਹਨਾਂ ਦੀ ਸਥਿਤੀ ਇਸ ਵਕਤ ਕਿਵੇਂ ਦੀ ਹੋਈ ਲੋਕਾਂ ਦੀ, ਜੋ ਇਸ ਵਕਤ ਬੁਰੇ ਤਰੀਕੇ ਨਾਲ ਫਸ ਨਹੀਂ ਗਏ ਉੱਥੇ UK ਦੇ ਵਿੱਚ, ਉਹਨਾਂ ਵਾਸਤੇ ਕੋਈ ਹੋਰ ਰਾਹ ਹੈ ਅੱਗੇ ਦਾ?
ਦੇਖੋ, ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ, ਪਾਲਿਸੀਜ਼ ਦਾ ਬੜਾ ਵੱਡਾ ਫੇਲੀਅਰ ਇੱਥੇ ਇਹ ਵੀ ਦੇਖਿਆ ਜਾਂਦਾ ਵੀ ਜਿਹੜੇ ਸਟੂਡੈਂਟਸ ਨੂੰ ਤੁਸੀਂ ਬਾਹਰਲਿਆਂ ਦੇਸ਼ਾਂ ਚੋਂ ਸੱਦਦੇ ਹੋ ਤੇ ਉਹਨਾਂ ਦੇ ਲਈ ਪਹਿਲਾਂ ਤੇ ਇਹ ਕਿਹਾ ਜਾਂਦਾ ਕਿ ਤੁਹਾਡੇ ਲਈ ਅੱਗੇ ਪੱਕੇ ਹੋਣ ਦੇ ਰਾਹ ਨੇ। ਬੇਸ਼ੱਕ ਇੱਥੇ ਦੇ ਬਹੁਤ ਸਾਰੇ ਵਕੀਲਾਂ ਨੇ ਇਹ ਗੱਲਾਂ ਕਹੀਆਂ ਭਈ ਇਸ ਤਰ੍ਹਾਂ ਦਾ ਕੋਈ ਵੀ ਪਾਲਿਸੀ ਹੈ ਨਹੀਂ ਹੈ ਸਟੂਡੈਂਟਸ ਵਾਸਤੇ, ਪਰ ਇੱਕ ਰਸਤਾ ਤਾਂ ਹੈ ਨਾ ਕਿ ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਪੱਕੇ ਹੋ ਸਕਦੇ ਹੋ। ਸੋ ਇਹੀ ਆਸਾਂ ਲੈ ਕੇ ਜਿਹੜੇ ਸਟੂਡੈਂਟ ਨੇ ਉਹ ਇਹਨਾਂ ਮੁਲਕਾਂ 'ਚ ਆਉਂਦੇ ਆ ਤੇ ਪੜ੍ਹਾਈ ਤੋਂ ਬਾਅਦ ਉਹ ਸਪਾਂਸਰਸ਼ਿਪ ਲੈ ਕੇ ਤੇ ਆਪਣਾ ਜਿਹੜਾ ਹੈਗਾ ILR ਤੱਕ ਦਾ ਸਫ਼ਰ ਜਿਹੜਾ ਹੈਗਾ, PR ਤੱਕ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਨੇ। ਸੋ ਮਤਲਬ ਕਿ ਮੋਸਟਲੀ ਆਪਾਂ ਦੇਖੀਏ ਭਾਰਤ ਤੋਂ, ਪਾਕਿਸਤਾਨ ਤੋਂ ਜਿਹੜੇ ਸਟੂਡੈਂਟ ਆਉਂਦੇ, ਸ਼੍ਰੀਲੰਕਾ, ਪਾਕਿਸਤਾਨ ਜਾਂ ਆਲੇ ਦੁਆਲੇ ਆਉਂਦੇ ਆ। ਸੋ ਇਹ ਇਹਨਾਂ ਦੀ ਮਨਸ਼ਾ ਤਾਂ ਇਹੀ ਹੁੰਦੀ ਹੈ ਨਾ ਵੀ ਆਪਾਂ ਪੜ੍ਹਾਈ ਕਰਕੇ ਮੁੜ ਕੇ ਉੱਥੇ ਸੈਟਲ ਹੋ ਜਾਣਾ, ਪੜ੍ਹ ਕੇ ਵਾਪਸ ਕੋਈ ਨਹੀਂ ਜਾਣਾ ਚਾਹੁੰਦਾ। ਸੋ ਇੰਗਲੈਂਡ ਦੀ ਗਵਰਨਮੈਂਟ, ਹਾਲਾਂਕਿ ਤੁਸੀਂ ਦੇਖਿਆ ਹੋਣਾ ਵੀ ਕੈਨੇਡਾ ਦੇ ਫੋਰਨ ਮਿਨਿਸਟਰ ਨੇ ਵੀ ਇਹ ਗੱਲ ਕਹੀ ਕਿ ਪੜ੍ਹਾਈ ਦੇ ਉੱਤੇ ਤੁਸੀਂ ਆਉਂਦੇ ਹੋ ਤੇ ਪੜ੍ਹਾਈ ਕਰਕੇ ਵਾਪਸ ਜਾਓ, ਪਰ ਇਹਦੇ ਵਿੱਚ ਇਹ ਤਾਂ ਹੈ ਨਾ ਕਿ ਸਪਾਂਸਰਸ਼ਿਪ ਲੈ ਕੇ ਤੁਸੀਂ ਪੱਕੇ ਹੋ ਸਕਦੇ ਹੋ। ਉਹ ਸਪਾਂਸਰਸ਼ਿਪ ਮਿਲਦੀ ਆ ਉਸ ਵੀਜ਼ਿਆਂ ਦੇ ਉੱਤੇ। ਪੜ੍ਹਾਈ ਤੋਂ ਬਾਅਦ 2 ਸਾਲ ਦਾ ਤੁਹਾਨੂੰ PSW ਮਿਲਦਾ ਹੈ, ਯਾਨੀ ਕਿ ਪੋਸਟ ਸਟੱਡੀ ਵੀਜ਼ਾ ਮਿਲ ਜਾਂਦਾ ਹੈ। ਉਹਦੇ ਉੱਤੇ ਤੁਸੀਂ ਫਿਰ ਪੱਕੇ ਹੋਣ ਦੇ ਰੂਟ ਤੇ ਚੜ੍ਹ ਜਾਂਦੇ ਹੋ। ਤੋ ਇਹੀ ਜਿਹੜੀ ਆਸ ਲੈ ਕੇ ਸਟੂਡੈਂਟ ਇੱਥੇ ਆਉਂਦੇ ਆ, ਪੈਸਾ ਵੀ ਲਾਉਂਦੇ ਆ, ਪਰ ਹੁਣ ਹੁੰਦਾ ਕੀ ਹੈ, ਇਹ ਤਾਂ ਈਜ਼ੀ ਲੱਗਦਾ, ਸੌਖਾ ਲੱਗਦਾ ਸੁਣਨ ਨੂੰ ਵੀ ਇੱਕ ਸਪਾਂਸਰਸ਼ਿਪ ਲੈਣੀ ਹੈ, ਲਓ ਜੀ ਪੱਕੇ ਹੋ ਗਏ। ਪਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਣੀ, ਵੈਸੇ ਤਾਂ UK ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਪਤਾ ਹੈ ਵੀ ਜਿਹੜੀ ਸਪਾਂਸਰਸ਼ਿਪ ਹੈ ਉਹ 25-25 ਹਜ਼ਾਰ ਪਾਉਂਡ ਦੀ ਵਿਕਦੀ ਪਈ ਹੈ। ਤੇ ਕੀ ਇਹ ਸਰਕਾਰ ਦੀਆਂ ਅੱਖਾਂ ਦੇ ਵਿੱਚ ਨਹੀਂ ਆਉਂਦੀ? ਕੀ ਸਰਕਾਰ ਇਹਦੇ ਉੱਤੇ ਨਹੀਂ ਕੋਈ ਜਿਹੜਾ ਫੈਸਲਾ ਲੈ ਸਕਦੀ, ਕੋਈ ਮਤਲਬ ਕੁਝ ਇਹਦਾ ਹੱਲ ਨਹੀਂ ਕੀਤਾ ਜਾ ਸਕਦਾ ਕਿ ਜਿਹੜੇ ਲੋਕ 25-25 ਹਜ਼ਾਰ ਲੈ ਕੇ ਪਾਉਂਡ, ਯਾਨੀ ਕਿ ਇੰਡੀਆ ਦਾ 25 ਲੱਖ ਰੁਪਈਆ ਬਣ ਗਿਆ, ਉਹ ਸਪਾਂਸਰਸ਼ਿਪ ਵੇਚਦੇ ਨੇ? ਜਿਹੜਾ ਸਟੂਡੈਂਟ 2 ਸਾਲ ਪਹਿਲਾਂ 25 ਤੋਂ 30 ਲੱਖ ਰੁਪਈਆ ਇੰਡੀਆ ਤੋਂ ਲਾ ਕੇ ਆਇਆ, ਆਉਂਦੇ 2 ਸਾਲ ਬਾਅਦ ਉਹਨੂੰ ਫਿਰ 25 ਲੱਖ ਰੁਪਈਆ ਭਰਨਾ ਪੈ ਰਿਹਾ ਸਪਾਂਸਰਸ਼ਿਪ ਵਾਸਤੇ। ਸੋ ਉਹ ਮੁਸ਼ਕਲ ਜਿਹੜੀ ਸਭ ਤੋਂ ਵੱਡੀ ਖੜੀ ਹੋ ਜਾਂਦੀ ਹੈ। ਫਿਰ ਸਟੂਡੈਂਟਸ ਦੇ ਕੋਲ ਇੱਕੋ ਰਸਤਾ ਬਚਦਾ ਕਿ ਉਹ ਕੱਚੇ ਹੋ ਜਾਂਦੇ ਆ। ਉਹ ਕਹਿੰਦੇ ਵੀ ਨਾ ਤਾਂ ਸਾਡੇ ਕੋਲ ਪੜ੍ਹਾਈ ਜਿਹੜੀ ਹੈ, ਪੜ੍ਹਾਈ ਬਹੁਤ ਮਹਿੰਗੀ ਹੋ ਗਈ। ਹਾਲਾਂਕਿ ਪੜ੍ਹਾਈ ਜਿਹੜੀ ਤੁਸੀਂ ਪੂਰੀ ਨਹੀਂ ਕਰਦੇ, ਉਹਦੇ ਵਿੱਚ ਤਾਂ ਮੈਂ ਸਟੂਡੈਂਟਸ ਦੀ ਗਲਤੀ ਕੱਢਦਾ ਵੀ ਜੇ ਤੁਸੀਂ ਅਫੋਰਡ ਹੀ ਨਹੀਂ ਸੀ ਕਰਦੇ 2 ਸਾਲ ਦੀ ਫੀਸ ਦੇਣੀ, ਫਿਰ ਤੁਹਾਨੂੰ ਪੜ੍ਹਾਈ ਕਰਨ ਵਾਸਤੇ ਨਹੀਂ ਸੀ ਆਉਣਾ ਚਾਹੀਦਾ। ਪਰ ਉਸ ਤੋਂ ਬਾਅਦ ਦੀ ਜਿਹੜੀ ਗੱਲ ਹੈ ਕਿ ਜਿਹੜੀ ਸਪਾਂਸਰਸ਼ਿਪ ਹੈ, ਉਹਦੇ ਉੱਤੇ ਸਰਕਾਰ ਦਾ ਕੋਈ ਵੀ ਆਪਾਂ ਕਹੀਏ ਵੀ ਇਸ ਵੇਲੇ ਨਿਗਰਾਨੀ ਨਹੀਂ ਹੈ ਵੀ ਬਣ ਕੀ ਰਿਹਾ ਮਾਰਕੀਟ ਦੇ ਵਿੱਚ, ਚੱਲ ਕੀ ਰਿਹਾ ਹੈ। ਸਪਾਂਸਰਸ਼ਿਪ 25,000 ਦੀ ਵਿਕ ਰਹੀ ਹੈ, ਫਿਰ 25,000 ਪਾਉਂਡ ਸਪਾਂਸਰਸ਼ਿਪ ਦਾ, ਫਿਰ ਉਸ ਤੋਂ ਬਾਅਦ ਤੁਹਾਡੀਆਂ ਵੀਜ਼ਾ ਫੀਸਿਸ ਨੇ, ਇਮੀਗ੍ਰੇਸ਼ਨ ਫੀਸਿਸ ਨੇ, NHS ਦੀਆਂ ਫੀਸਿਸ ਨੇ, ਮਤਲਬ ਕਰ ਕਰਾ ਕੇ 30 ਲੱਖ ਰੁਪਈਆ ਤੁਹਾਡਾ ਲੱਗ ਜਾਂਦਾ। ਸੋ ਕੋਈ ਵੀ ਜਿਹੜਾ ਫਿਰ ਅਫੋਰਡ ਨਹੀਂ ਕਰ ਪਾਉਂਦਾ, ਉਹ ਫਿਰ ਕੱਚਾ ਹੋ ਜਾਂਦਾ। ਕੱਚਾ ਹੋ ਜਾਂਦਾ ਤੇ ਫਿਰ ਸਰਕਾਰ ਕਹਿੰਦੀ ਵੀ ਅਸੀਂ ਤੁਹਾਡੇ ਪਿੱਛੇ ਆ। ਅੱਜ ਜਿਵੇਂ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਰੇਡਾਂ ਵਧਾ ਦਿੱਤੀਆਂ, ਫਿਰ ਤੁਸੀਂ ਉਸ ਕੈਟਾਗਰੀ 'ਚ ਆ ਜਾਂਦੇ ਹੋ ਜਿਨ੍ਹਾਂ ਨੂੰ ਫੌਜੀ ਕਿਹਾ ਜਾਂਦਾ। ਕੱਚੇ ਬੰਦਿਆਂ ਨੂੰ ਇੱਥੇ ਫੌਜੀ ਕਹਿੰਦੇ ਆ, ਫਿਰ ਤੁਸੀਂ ਫੌਜੀ ਬਣ ਜਾਂਦੇ ਹੋ। ਸੋ ਫੌਜੀ ਬਣ ਗਏ ਤੇ ਫਿਰ ਪੁਲਿਸ ਇਮੀਗ੍ਰੇਸ਼ਨ ਜਿਹੜੀ ਆ ਉਹ ਤੁਹਾਨੂੰ ਚੈੱਕ ਕਰਦੀ ਹੈ ਤੇ ਤੁਹਾਨੂੰ ਜੇ ਤੁਹਾਡੇ ਕੋਲ ਪੇਪਰ ਨਹੀਂ ਹੈ ਤਾਂ ਤੁਹਾਨੂੰ ਵਾਪਸ ਭੇਜ ਦਿੱਤਾ ਜਾਂਦਾ। ਸੋ ਇਹ ਇੱਕ ਆਪਾਂ ਕਹੀਏ ਵੀ ਸਰਕਲ ਜਿਹਾ ਇਸ ਤਰੀਕੇ ਨਾਲ ਘੁੰਮਦਾ ਇੰਗਲੈਂਡ ਦਾ ਜੀ।
ਜੀ ਹਾਂ ਜੀ, ਤੁਸੀਂ ਗੱਲ ਕਰੀਏ ਤਾਂ ਜੋ ਹੁਣ ਵਿਦੇਸ਼ਾਂ ਵਿੱਚ ਜਾ ਕੇ ਕਹ ਲਓ ਕਿ ਆਪਣਾ ਫਿਊਚਰ ਸਿਕਿਉਰ ਕਰਨ ਦੀ ਗੱਲ ਸੋਚ ਰਹੇ ਨੇ, ਉਹਨਾਂ ਵਾਸਤੇ ਮੁਸੀਬਤਾਂ ਵੱਧਦੀ ਜਾ ਰਹੀਆਂ ਨੇ। ਜਿਵੇਂ ਕਿ ਪਹਿਲਾਂ ਅਮਰੀਕਾ, ਅਮਰੀਕਾ ਦਾ UK, ਤੇ ਜੋ ਹਾਲਾਤ ਬਣਦੇ ਜਾ ਰਹੇ ਨੇ ਹੁਣ ਉਹਨਾਂ ਹੁਣ ਵਿਦੇਸ਼ਾਂ ਵਿੱਚ ਨਹੀਂ ਰਹਿ ਕੇ ਸੌਖਾ। ਉਮੀਦ ਕਰਦੇ ਹਾਂ ਕਿ ਹੋਰ ਕੋਈ ਰਾਹ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਜਾਂ ਕਿਸੇ ਹੋਰ ਤਰੀਕੇ ਨਾਲ ਪੰਜਾਬ ਦੇ ਇਹਨਾਂ ਨੌਜਵਾਨਾਂ ਵਾਸਤੇ ਖੁੱਲ੍ਹਣ, ਜਿਸ ਦੇ ਨਾਲ ਉਹਨਾਂ ਨੂੰ ਅਜਿਹੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਥੋੜਾ ਧੰਨਵਾਦ ਸਾਨੂੰ ਜੁੜਨ ਲਈ ਦਲਜੀਤ ਸਿੰਘ ਜੀ, ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।